ਬੇਹੱਦ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ 'ਚ ਇੱਕ ਵਾਰ ਫਿਰ ਬੇਅਦਬੀ ਦੀ ਘਟਨਾ ਵਾਪਰੀ ਹੈ। ਇੱਕ ਮੁੰਡੇ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ ਤੇ ਤਸਵੀਰਾਂ ਵੀ ਘਟਨਾ ਦੀਆਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਤੇ ਮਨ ਦੇ ਵਿੱਚ ਗੁੱਸਾ ਵੀ ਜ਼ਰੂਰ ਆਵੇਗਾ। ਵੀਡੀਓ 'ਚ ਇੱਕ ਮੁੰਡਾ ਨੰਗੇ ਸਿਰ ਗੁਰੂ ਸਾਹਿਬ ਦੇ ਤਾਬਿਆਂ ਤੇ ਜਾ ਚੜ੍ਹਦਾ ਹੈ ਤੇ ਉੱਥੇ ਪੇਸ਼ਾਬ ਕਰਦਾ ਦਿਖਾਈ ਦੇ ਰਿਹਾ ਹੈ। ਤੇ ਇੰਨਾ ਹੀ ਨਹੀਂ, ਇਸ ਮੁੰਡੇ ਦੇ ਵੱਲੋਂ ਉਹਨਾਂ ਗੰਦੇ ਹੱਥਾਂ ਦੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨੇ ਵੀ ਪਲਟੇ ਗਏ ਤੇ ਦੇਖ ਕੇ ਤੁਹਾਨੂੰ ਵੀ ਗੁੱਸਾ ਆਵੇਗਾ ਕਿ ਕਿਸ ਤਰ੍ਹਾਂ ਇਸ ਮੁੰਡੇ ਦੇ ਵੱਲੋਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਪੂਰੀ ਜਾਣਕਾਰੀ ਵੀ ਤੁਹਾਨੂੰ ਦੇ ਦਿੰਦੇ ਹਾਂ ਕਿ ਇਹ ਘਟਨਾ ਜਲੰਧਰ ਦੇ ਨੇੜੇ ਜੰਡਿਆਲਾ ਦੇ ਗੁਰਦੁਆਰਾ ਸ੍ਰੀ
ਆ ਹੁਣ ਕਿੰਨੀ ਵੀਡੀਓ ਵਾਇਰਲ ਹੋ ਰਹੀ ਆ। ਇੱਕ ਛੋਟਾ ਬੱਚਾ ਵਾ, ਛੋਟੀ ਜਿਹੀ ਉਮਰ ਦਾ ਮੁੰਡਾ ਇੱਕ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਥੇ ਦਰਬਾਰ ਦੇ ਵਿੱਚ ਆਉਂਦਾ ਵਾ, ਆ ਕੇ ਤੇ ਨੰਗੇ ਸਿਰ ਹੁੰਦਾ ਸ਼ਾਇਦ ਉਹ। ਵੀਡੀਓ ਵੇਖੀ ਸਿੰਘਾਂ ਨੇ ਵਿਖਾਈ ਮੈਨੂੰ। ਉਹ ਅੰਦਰ ਆਉਂਦਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੁਮਾਲੇ ਚੁੱਕ ਕੇ ਸਾਈਡ ਤੇ ਕਰਦਾ ਵਾ, ਤੇ ਰੁਮਾਲੇ ਚੁੱਕ ਕੇ ਸਾਈਡ ਤੇ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਉੱਪਰ ਬਾਥਰੂਮ ਕਰਦਾ ਤੇ ਬੇਅਦਬੀ ਕਰਦਾ ਵਾ। ਤੇ ਮੈਂ ਬੇਨਤੀ ਕਰਾਂ, ਕਦੀ ਕਿਤੇ ਬੇਅਦਬੀ ਹੋ ਜਾਂਦੀ ਹੈ, ਕਦੀ ਕਿਤੇ ਬੇਅਦਬੀ ਹੁੰਦੀ ਹੈ। ਹੁਣ ਬਹੁਤਾ ਹੀ ਜਾਣੇ ਕਹਿੰਦੇ ਆ ਕਿ ਬੇਅਦਬੀ ਰੁਕਦੀ ਕਿਵੇਂ ਆ, ਕਿਵੇਂ ਰੁਕੂਗੀ? ਤਾਂ ਮੈਂ ਇਹ ਬੇਨਤੀ ਅੱਗੇ ਵੀ ਇੱਕ ਵਾਰੀ ਕੀਤੀ ਸੀ, ਮੈਂ ਬੇਨਤੀ ਕਰਾਂ ਇੱਕ ਹੋਰ, ਅੱਜ ਫਿਰ ਮੈਂ ਕਰ ਦਵਾਂ ਬੇਨਤੀ। ਇੱਕ ਗੁਰਦੁਆਰਾ ਬਣਾਇਆ, ਗੁਰਦੁਆਰੇ ਨੂੰ ਬਣਾਉਣ ਦੇ ਉੱਪਰ ਪੰਜ ਕਰੋੜ ਰੁਪਇਆ ਲਾਤਾ। ਚਲੋ ਬਾਹਰੋਂ ਅਮਰੀਕਾ ਕੈਨੇਡਾ ਦੇ ਵਿੱਚੋਂ ਵੱਡੇ ਝੂਮਰ ਲਿਆ ਕੇ ਲਾ ਲਏ, ਅਮਰੀਕਾ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚੋਂ ਐਲ ਈ ਡੀ ਲਾਈਟਾਂ ਲਿਆ ਕੇ ਲਾ ਲਈਆਂ, ਬੜੇ ਬੜੇ ਬਲਬ ਲਾ ਲਏ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਕੈਮਰੇ, ਸੀ ਸੀ ਟੀ ਵੀ ਕੈਮਰੇ ਲਿਆ ਕੇ ਤੇ ਕੰਧਾਂ ਤੇ ਲਾ ਲਏ। ਹੁਣ ਕੈਮਰੇ ਕਿਉਂ ਲਾਏ? ਆਂਦੇ ਜੋ ਵੀ ਕੋਈ ਗੱਲਬਾਤ ਆਊਗੀ ਕੈਮਰਾ ਵੀਡੀਓ ਬਣਾ ਲੂਗਾ। ਮੈਂ ਬੇਨਤੀ ਕਰਾਂ, ਕੈਮਰੇ ਦਾ ਕੰਮ ਸਿਰਫ ਵੀਡੀਓ ਬਣਾਉਣਾ ਵਾ। ਜਿਹੜਾ ਬੰਦਾ ਬੇਅਦਬੀ ਕਰਨ ਆਊਗਾ, ਉਹਦੇ ਬੇਅਦਬੀ ਕਰਨ ਵਾਲੇ ਬੰਦੇ ਦੇ ਹੱਥ ਨਹੀਂ ਫੜੂਗਾ ਕੈਮਰਾ ਕਿ ਤੂੰ ਬੇਅਦਬੀ ਨਾ ਕਰ। ਮੈਂ ਬੇਨਤੀ ਕਰਾਂ, ਜਿੱਥੇ ਆਪਾਂ ਪੰਜ ਕਰੋੜ ਰੁਪਇਆ ਲਾ ਕੇ ਗੁਰਦੁਆਰਾ ਬਣਾ ਲਿਆ, ਬੜੇ ਬੜੇ ਅਮਰੀਕਾ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚੋਂ ਮਹਿੰਗੇ ਤੋਂ ਮਹਿੰਗੇ ਝੂਮਰ ਲਿਆ ਕੇ ਲਾ ਲਏ, ਐਲ ਈ ਡੀ ਲਾਈਟਾਂ ਲਿਆ ਕੇ ਵੱਡੀਆਂ ਵੱਡੀਆਂ ਲਾ ਲਈਆਂ, ਰੰਗ ਬਰੰਗੀਆਂ ਲਾ ਲਈਆਂ, ਇੰਨਾ ਖਰਚਾ ਕਰ ਲਿਆ। ਸਾਡਾ ਕਮੇਟੀਆਂ ਦਾ, ਸਾਡੀਆਂ ਦਾ ਫਰਜ਼ ਬਣਦਾ ਇੱਕ ਕਿ ਜੇਕਰ ਕਰੋੜਾਂ ਰੁਪਈਆ ਗੁਰਦੁਆਰੇ ਤੇ ਲਾਉਣਾ ਵਾ ਤੇ ਦਸ ਦਸ ਹਜ਼ਾਰ ਰੁਪਈਏ ਦੇ ਦੋ ਸੇਵਾਦਾਰ ਰੱਖ ਲੈਣ, ਉਹ ਨਾਲੇ ਤਨਖਾਹ ਦੇਣ ਉਹਨਾਂ ਨੂੰ ਚੰਗੀ, ਤੇ ਨਾਲੇ ਉਹ ਜਿਹੜੇ ਸੇਵਾਦਾਰ ਆ ਉਹ ਚੌਵੀ ਘੰਟੇ ਉਹ ਦਰਬਾਰ ਹਾਲ ਦੇ ਵਿੱਚ ਰਹਿਣ। ਕੋਈ ਬੰਦਾ ਬੇਅਦਬੀ ਕਰਨ ਆਵੇ ਤੇ ਬੇਅਦਬੀ ਕਰਨ ਵਾਲੇ ਬੰਦੇ ਨੂੰ ਪਤਾ ਹੋਵੇ ਕਿ ਜੇ ਮੈਂ ਅੰਦਰ ਬੇਅਦਬੀ ਕਰਨ ਗਿਆ ਤੇ ਅੱਗੇ ਦੋ ਸੇਵਾਦਾਰ ਬੈਠੇ ਆ, ਜਦੋਂ ਮੈਂ ਬੇਅਦਬੀ ਕਰਨ ਲੱਗਾ ਉਹਨਾਂ ਨੇ ਮੈਨੂੰ ਫੜ ਲੈਣਾ। ਤੇ ਮਾਫ ਕਰਨਾ ਸੰਗਤ ਜੀ, ਜਦੋਂ ਦਰਬਾਰ ਦੇ ਵਿੱਚ ਹੁੰਦਾ ਹੀ ਕੋਈ ਨਹੀਂਗਾ ਤੇ ਬੇਅਦਬੀ ਕਰਨ ਵਾਲੇ ਦਾ ਡਰ ਲੱਥਾ, ਉਹ ਬੇਅਦਬੀ ਕਰ ਦਿੰਦਾ ਵਾ ਤੇ ਬਾਅਦ ਚ ਸਾਡੇ ਵਾਲੇ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ ਵੀ ਲਓ ਜੀ ਬੇਅਦਬੀ ਹੋ ਗਈ। ਵੀਡੀਓ ਕੈਮਰਾ ਵੀਡੀਓ ਬਣਾਊਗਾ, ਕੈਮਰਾ ਹੋਰ ਕਰ ਲੂਗਾ, ਹੋਰ ਲੋਕਾਂ ਨੂੰ ਆਪਾਂ ਕੀ ਵਿਖਾਲਾਂਗੇ? ਅੱਛਾ, ਮੈਂ ਬੇਨਤੀ ਇੱਕ ਹੋਰ ਕਰਾਂ, ਜਿੰਨੇ ਬੰਦੇ ਬੇਅਦਬੀ ਕਰਨ ਵਾਲੇ ਆ ਜ਼ਿਆਦਾਤਰ ਤੇ ਉੱਥੇ ਫੜ ਕੇ ਸੋਧਾ ਲਾ ਦਿੰਦੇ ਆ, ਬਹੁਤੇ ਲੋਕ ਪੁਲਿਸ ਨੂੰ ਫੜਾ ਦਿੰਦੇ ਆ ਤੇ ਪੁਲਿਸ ਦੋ ਦਿਨ ਥਾਣੇ ਦੇ ਵਿੱਚ ਰੱਖਦੀ ਆ, ਫਿਰ ਪੁਲਿਸ ਵਾਲੇ ਕਹਿੰਦੇ ਨਹੀਂ ਨਹੀਂ ਨਹੀਂ, ਪੁਲਿਸ ਵਾਲੇ ਕਹਿੰਦੇ ਨਹੀਂ ਜੀ ਨਹੀਂ, ਬੰਦਾ ਮੰਦਬੁੱਧੀ ਸੀ, ਬੰਦੇ ਨੂੰ ਰਿਹਾ ਕਰਤਾ ਵਾ। ਕੀ ਨਿਬੇੜਾ ਨਿਕਲਿਆ? ਆਖਣਗੇ ਬਹੁਤੇ ਪਿੰਡ ਵਾਲੇ ਕਹੀ ਜਾਣਗੇ ਲਓ ਜੀ ਬੰਦਾ ਮੰਦਬੁੱਧੀ ਸੀ। ਮੈਂ ਇੱਕ ਬੇਨਤੀ ਕਰਾਂ, ਇਹ ਜਿੰਨੇ ਵੀ ਮੰਦਬੁੱਧੀ ਆ, ਕੀ ਸਾਰੇ ਮੰਦਬੁੱਧੀਆਂ ਨੂੰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿਖਾਈ ਦਿੰਦੇ ਆ? ਮਤਲਬ ਹੋਰ ਕੋਈ ਇਹਨਾਂ ਦਾ ਥਾਂ ਨਹੀਂ? ਕਿਤੇ ਕਿਸੇ ਜਿੰਮ ਵਾਲੇ ਨੂੰ ਛੇੜਨ, ਕਿਤੇ ਕਿਸੇ ਭਲਵਾਨ ਨੂੰ ਛੇੜਨ, ਛੇੜ ਕੇ ਉਹਦੇ ਕੋਲੋਂ ਜੁੱਤੀਆਂ ਖਾ ਕੇ ਆਉਣ, ਮੁੱਕੀਆਂ ਖਾ ਕੇ ਆਉਣ, ਲੱਤਾਂ ਠੁੱਡ ਖਾ ਕੇ ਆਉਣ। ਜਿੰਨੇ ਮੰਦਬੁੱਧੀ ਬੰਦੇ ਆ, ਕੀ ਸਾਰਿਆਂ ਮੰਦਬੁੱਧੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿਖਾਈ ਦਿੰਦੇ ਆ? ਹੋਰ ਕੱਖ ਨਹੀਂ? ਇਹ ਕਿਤੇ ਨਾ ਕਿਤੇ ਬਹੁਤ ਵੱਡੀ ਸੋਚੀ ਸਮਝੀ ਇੱਕ ਸਾਜ਼ਿਸ਼ ਆ। ਇੱਕ ਬੇਨਤੀ ਹੋਰ ਕਰਾਂ, ਬੇਅਦਬੀ ਕਰਨ ਵਾਲੇ ਬੰਦੇ ਨੂੰ ਨਾਲ ਦੀ ਨਾਲ ਹੀ ਆਪਾਂ ਸੋਧਾ ਲਾ ਦਿੰਦੇ ਆ, ਖੈਰ ਲਾ ਵੀ ਦੇਣਾ ਚਾਹੀਦਾ ਵਾ, ਪਰ ਇੱਕ ਕੰਮ ਹੋਰ ਕਰਿਆ ਕਰੀਏ, ਜਿਹੜੀ ਮੇਰੀ ਵਿਚਾਰ ਆ, ਹਾਲਾਂਕਿ ਮੈਨੂੰ ਪਤਾ ਨਹੀਂ ਵੀ ਇਹ ਵਿਚਾਰ ਕਿਸੇ ਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ। ਜਿਹੜਾ ਬੰਦਾ ਬੇਅਦਬੀ ਕਰਦਾ ਵਾ ਉਹਨੂੰ ਇੱਕ ਦੋ ਦਿਨ ਲਈ ਫੜ ਕੇ ਉਹਨੂੰ ਬਿਜਲੀ ਦੇ ਝਟਕੇ ਦਿੱਤੇ ਜਾਣ, ਉਹਨੂੰ ਭੁੱਖਾ ਪਿਆਸਾ ਰੱਖਿਆ ਜਾਵੇ, ਉਹਨੂੰ ਗਰਮੀ ਦੇ ਵਿੱਚ ਜਾਂ ਠੰਡ ਦਾ ਮੌਸਮ ਹੈ ਤਾਂ ਠੰਡ ਦੇ ਵਿੱਚ ਉਹਨੂੰ ਰੱਖਿਆ ਜਾਵੇ, ਉਹਨੂੰ ਤਸੀਹੇ ਦਿੱਤੇ ਜਾਣ, ਤਾਂ ਕਿ ਉਹ ਬੰਦਾ ਉਹ ਬੰਦੇ ਤੱਕ ਸਾਨੂੰ ਪਹੁੰਚਾਵੇ ਜਿਹਨੇ ਬੰਦੇ ਨੇ ਉਹਨੂੰ ਭੇਜਿਆ ਵਾ। ਮਾਫ ਕਰਨਾ ਸੰਗਤ ਜੀ, ਆਪਾਂ ਜੜ੍ਹਾਂ ਨੂੰ ਹੱਥ ਨਹੀਂ ਪਾਉਂਦੇ, ਆਪਾਂ ਪੱਤੇ ਵੱਢ ਦਿੰਦੇ ਆ, ਆਪਾਂ ਟਾਹਣੀਆਂ ਵੱਢ ਦਿੰਦੇ ਆ, ਪਰ ਜੇਕਰ ਟਾਹਣੀਆਂ ਦੇ ਰਾਹੀਂ ਜੜ੍ਹ ਨੂੰ ਹੱਥ ਪਾਇਆ ਜਾਵੇ ਤੇ ਬਹੁਤ ਵਧੀਆ ਹੋਵੇਗਾ। ਉਸ ਬੰਦੇ ਦੇ ਰਾਹੀਂ ਜਿਹਨੇ ਬੰਦੇ ਨੇ ਬੇਅਦਬੀ ਕੀਤੀ, ਉਸ ਬੰਦੇ ਨੂੰ ਤਸੀਹੇ ਦੇ ਕੇ ਤੇ ਉਹਦੇ ਰਾਹੀਂ ਜੇਕਰ ਉਸ ਬੰਦੇ ਤੱਕ ਪਹੁੰਚਿਆ ਜਾਵੇ ਜਿਹਨੇ ਇਸ ਬੇਅਦਬੀ ਕਰਨ ਵਾਲੇ ਨੂੰ ਪੈਸੇ ਦਿੱਤੇ, ਇਨਾਮ ਦਿੱਤਾ, ਮਾਫ ਕਰਨਾ, ਮੈਂ ਪਹਿਲਾਂ ਬੇਨਤੀ ਕਰਤੀ, ਆਪਾਂ ਟਾਹਣੀਆਂ ਛਾਂਗ ਦਿੰਦੇ ਆ ਪਰ ਜੜ੍ਹ ਨੂੰ ਹੱਥ ਨਹੀਂ ਆਪਾਂ ਪਾਉਂਦੇ। ਬਾਕੀ ਜੇ ਆਹ ਗੱਲ ਮੈਂ ਗਲਤ ਕਹੀ ਹੋਵੇ ਤਾਂ ਮੈਂ ਮਾਫੀ ਮੰਗ ਲਵਾਂ ਪਹਿਲਾਂ ਹੀ। ਪਰ ਸਾਨੂੰ ਅੱਜ ਚਾਹੀਦਾ ਵਾ ਸਾਡੀਆਂ ਕਮੇਟੀਆਂ ਨੂੰ ਵੀ ਦੋ ਤਿੰਨ ਸੇਵਾਦਾਰ ਅੰਦਰ ਰਹਿਣੇ ਚਾਹੀਦੇ ਆ, ਤੇ ਜਿਹੜੇ ਸੱਚਖੰਡ ਆ, ਸੱਚਖੰਡ ਨੂੰ ਵੀ ਲੋਕ ਲੱਗਾ ਰਹਿ ਲੋਕ ਲੱਗਾ ਰਹਿਣਾ ਚਾਹੀਦਾ ਵਾ। ਪਰ ਸੱਚਖੰਡ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਆ। ਜਦੋਂ ਦਰਵਾਜ਼ੇ ਖੁੱਲ੍ਹੇ ਹੁੰਦੇ ਆ ਤੇ ਜਿਹੜਾ ਬੇਅਦਬੀ ਕਰਨ ਵਾਲਾ ਪਾਪੀ ਬੰਦਾ ਵਾ, ਉਹ ਖੋਲਦਾ ਵਾ ਕੁੰਡਾ ਤੇ ਅੰਦਰ ਜਾ ਕੇ ਬੇਅਦਬੀ ਕਰਕੇ ਵਾਪਸ ਆ ਜਾਂਦਾ ਵਾ। ਦੋ ਸੇਵਾਦਾਰ ਹੋਣਗੇ, ਉਹ ਉਹਨੂੰ ਰੋਕਣਗੇ, ਫੜਨਗੇ। ਦੋ ਸੇਵਾਦਾਰ ਹੋਣਗੇ, ਕਿਤੇ ਕੋਈ ਮੰਨ ਲਓ ਬੰਦਾ ਕੋਈ ਮੱਥਾ ਟੇਕਣ ਆਉਂਦਾ ਵਾ, ਉਹਦੀ ਨਿਗਰਾਨੀ ਰੱਖਣਗੇ। ਜੇ ਬੰਦੇ ਨੇ ਮੱਥਾ ਟੇਕਿਆ ਵਾ ਤੇ ਉਹ ਬੰਦੇ ਨੂੰ ਪ੍ਰਸ਼ਾਦ ਦੇਣਗੇ, ਤੇ ਪਰ ਅੰਦਰ ਹੁੰਦਾ ਹੀ ਕੋਈ ਨਹੀਂਗਾ। ਤੇ ਜਦੋਂ ਮਾਫ ਕਰਨਾ, ਅੰਦਰ ਹੁੰਦਾ ਕੋਈ ਨਹੀਂਗਾ, ਤੇ ਬੇਅਦਬੀ ਕਰਨ ਵਾਲੇ ਦਾ ਹੌਸਲਾ ਵੱਧ ਜਾਂਦਾ ਵਾ, ਉਹ ਬੇਅਦਬੀ ਕਰਕੇ ਵਾਪਸ ਆ ਜਾਂਦਾ ਵਾ।